Radhe Radhe ji, myself Mamta Kalra from Krishna Designer Studio. आज मुझे उपासना ने यहाँ पे तीज के इवेंट पे इनवाइट किया था। यहाँ पे सारी लेडीज़ बहुत ही अलग अलग ट्रेडिशनल वेयर्स में आई थी। बहुत अच्छा प्रोग्राम था और हमारे लुधियाना में वैसे ऐसे प्रोग्राम्स होते रहते हैं और आगे भी होते रहेंगे। और I wish कि उपासना नेक्स्ट अपना इवेंट लेके आए, जो बहुत बहुत रॉकिंग होने वाला है।
ਹੈਲੋ ਜੀ, I am Siya Vora and ਮੈਂ ਉਪਾਸਨਾ ਮੇਕਓਵਰਸ ਦੀ ਓਨਰ ਹੈ, ਕੋ-ਓਨਰ। ਮੇਰੀ ਮਦਰ ਦਾ ਨੇਮ ਉਪਾਸਨਾ ਹੈ। ਸੋ ਅੱਜ ਅਸੀਂ ਇੱਕ ਇਵੈਂਟ ਕਰਾਇਆ ਸੀ ਤੀਜ ਦੇ ਉੱਤੇ, ਜਿੱਥੇ ਅਸੀਂ ਕਾਫੀ ਸਾਰੀ ਲੇਡੀਜ਼ ਨੂੰ ਇਨਵਾਈਟ ਕੀਤਾ, ਉਹਨਾਂ ਨੂੰ ਬੁਲਾਇਆ, ਉਹਨਾਂ ਨੂੰ ਡਾਂਸ ਕਰਵਾਇਆ, ਰੈਂਪ ਵਾਕ ਕਰਵਾਈ, ਗਿਫਟਸ ਦਿੱਤੇ, ਜਿਹਦੇ ਨਾਲ ਉਹਨਾਂ ਦਾ ਕੌਨਫੀਡੈਂਸ ਬੂਸਟ ਅਪ ਹੋਇਆ ਵੀ ਉਹਨਾਂ ਨੂੰ ਪਤਾ ਲੱਗਿਆ ਵੀ ਹਾਂ, ਇਵੈਂਟਸ ਹੋਣ ਤਾਂ ਇੱਦਾਂ ਦੇ ਹੋਣ। ਉਹਨਾਂ ਦੇ ਬੇਬੀਜ਼ ਵੀ ਆਏ, ਬੇਬੀਜ਼ ਨੇ ਵੀ ਕਾਫੀ ਇੰਜੋਏ ਕੀਤਾ, ਖਾਣਾ ਪੀਣਾ, ਲੰਚ, ਸਭ ਕੁਝ ਬਹੁਤ ਵਧੀਆ ਰਿਹਾ। ਐਂਡ ਅਸੀਂ ਆਪ ਇਹ ਇਵੈਂਟ ਬਹੁਤ ਇੰਜੋਏ ਕੀਤਾ। ਸਾਡੀ ਐਂਕਰ ਨਵੀਂ, ਉਹਨਾਂ ਨੇ ਸਭ ਕੁਛ ਬਹੁਤ ਵਧੀਆ ਤਰ੍ਹਾਂ ਹੈਂਡਲ ਕੀਤਾ। ਤੇ ਅਸੀਂ ਚਾਹੁੰਦੇ ਹਾਂ ਵੀ ਇੱਦਾਂ ਦੇ ਇਵੈਂਟਸ ਅਸੀਂ ਕਰਦੇ ਰਹੀਏ ਤਾਂ ਕਿ ਲੇਡੀਜ਼ ਨੂੰ ਅਸੀਂ ਆਪਣੇ ਟੱਚ 'ਚ ਰੱਖੀਏ ਅਤੇ ਦੱਸੀਏ ਵੀ ਕਿ ਇੱਦਾਂ ਇੱਦਾਂ ਇਵੈਂਟਸ ਹੁੰਦੇ ਆ, ਇੱਦਾਂ ਇੱਦਾਂ ਆਪਣੇ ਫੈਸਟੀਵਲਸ ਹੁੰਦੇ ਆ। ਕੁਛ ਅੱਜ ਕੱਲ੍ਹ ਲੇਡੀਜ਼ ਜੋ ਆਪਣੇ ਬਿਜ਼ਨਸ 'ਚ ਪ੍ਰੋਪਰ ਡੁੱਬੀਆਂ ਹੋਈਆਂ ਵੀ ਉਹਨਾਂ ਨੂੰ ਪਤਾ ਨਹੀਂ ਹੈ ਕਿ ਬਾਹਰ ਚੱਲ ਕੀ ਰਿਹਾ ਹੈ, ਮੇਕਅਪਸ ਬਾਰੇ, ਬਿਊਟੀ ਇੰਡਸਟਰੀ ਦੇ ਬਾਰੇ, ਆਪਣੇ ਬਿਜ਼ਨਸ ਬਾਰੇ। ਅਤੇ ਮੈਂ ਚਾਹੁੰਦੀ ਹਾਂ ਵੀ ਸਾਰੇ ਬਾਹਰ ਆਉਣ ਅਤੇ ਆਪਣੇ ਬਿਜ਼ਨਸ ਨੂੰ ਗਰੋ ਕਰਨ ਇੱਦਾਂ ਹੀ, ਕਿਉਂਕਿ ਲਿੰਕਸ ਅਸੀਂ ਇੱਦਾਂ ਹੀ ਬਣਾ ਸਕਦੇ ਇੱਕ ਦੂਸਰੇ ਨਾਲ ਮਿਲ ਕੇ। ਸੋ I hope ਕਿ ਅਸੀਂ ਅਗਲਾ ਕਰਵਾ ਦਾ ਜੋ ਇਵੈਂਟ ਕਰਾਂਗੇ, ਉੱਥੇ ਹੋਰ ਲੇਡੀਜ਼ ਹੋਣ, ਅਸੀਂ ਹੋਰ ਵਧੀਆ ਗੈਦਰਿੰਗ ਕਰੀਏ ਅਤੇ ਹੋਰ ਵਧੀਆ ਇਵੈਂਟ ਕਰੀਏ।
ਲੇਡੀਜ਼ ਨੂੰ ਕੀ ਮੈਸੇਜ ਦੋਗੇ, ਜਿਹੜਾ ਕਰਵੇ ਦਾ ਫੰਕਸ਼ਨ ਆ ਰਿਹਾ ਭਾਰੀ?
ਹਾਂਜੀ।
ਲੇਡੀਜ਼ ਕੀ ਮੈਸੇਜ ਦੋਗੇ?
ਅਸੀਂ ਮੈਸੇਜ ਦੇਵਾਂਗੇ ਵੀ ਬਾਹਰ ਨਿਕਲੋ, ਆਪਣੇ ਘਰਾਂ ਤੋਂ ਬਾਹਰ ਨਿਕਲੋ, ਆਪਣੇ ਬਿਜ਼ਨੈਸਸ ਤੋਂ ਬਾਹਰ ਨਿਕਲੋ, ਆਪਣੇ ਵਾਸਤੇ ਇੱਕ ਕੁਆਲਿਟੀ ਟਾਈਮ ਕੱਢੋ ਅਤੇ ਆਪਣੇ ਈਵੈਂਟਸ ਇੰਜੋਏ ਕਰੋ, ਆਪਣੇ ਲਿੰਕਸ ਬਣਾਓ, ਫਰੈਂਡਸ ਬਣਾਓ ਅਤੇ ਸਾਡੇ ਨਾਲ ਇੰਜੋਏ ਕਰੋ।
समिता वर्मा।
ਤੇ ਕੀ ਕਹਿਣਾ ਚਾਹੋਗੇ ਅੱਜ?
आज मैं उपासना मेकओवर की तरफ से तीज इवेंट के इस फंक्शन पे आई थी, जो कि चंडीगढ़ रोड पे रीगल ब्लू पे हुआ था। आज का फंक्शन, उसने तीज का फंक्शन इतना अच्छा किया, इतना अच्छा किया कि आज बहुत अच्छा लगा मेरे को।
ਔਰ ਇੱਥੇ ਫੰਕਸ਼ਨ ਅੱਗੇ ਕਰਾਉਣੇ ਚਾਹੀਦੇ ਨੇ?
ਹਾਂਜੀ, ਹਾਂਜੀ, ਬਹੁਤ ਸਾਨੂੰ ਲੱਗਦਾ ਕਿ ਇਹ ਫੰਕਸ਼ਨ ਨਾ ਹਰ ਸਾਲ ਹੋਣਾ ਚਾਹੀਦਾ, ਕਿ ਬੱਚੇ ਅੱਜ ਕੱਲ੍ਹ ਸਭ ਭੁੱਲੀ ਜਾ ਰਹੇ ਪੰਜਾਬੀ ਕਲਚਰ ਨੂੰ, ਅਤੇ ਇਹ ਸਾਨੂੰ ਪੰਜਾਬੀ ਪੁਰਾਣੇ ਖਿਆਲਾਤਾਂ ਨੂੰ ਯਾਦ ਦਿਲਾਉਂਦਾ ਹੈ ਕਿ ਇੱਦਾਂ ਹੁੰਦਾ ਸੀਗਾ। ਇਹ ਫੰਕਸ਼ਨ ਹੋਣਾ ਚਾਹੀਦਾ ਬਾਰ ਬਾਰ।
ਪੰਜਾਬੀ ਬਣ ਗਿਆ ਕਿੱਦਾਂ?
<laughs> ਬਹੁਤ ਅੱਛਾ ਲੱਗ ਰਿਹਾ ਜੀ।
ਮੇਰਾ ਨਾਮ ਅਮਿਤਾ ਸੱਗੜ ਹੈ ਤੇ ਅੱਜ ਮੈਂ ਉਪਾਸਨਾ ਮੇਕਓਵਰਸ ਦੀ ਤਰਫ ਤੋਂ ਆਰਗੇਨਾਈਜ਼ ਕੀਤਾ ਗਿਆ ਤੀਜ ਦਾ ਫੈਸਟੀਵਲ ਅਟੈਂਡ ਕਰਨ ਆਈ ਸੀ ਰੀਗਲ ਬਲੂ ਹੋਟਲ ਦੇ ਵਿੱਚ, ਜਿਹੜਾ ਕਿ ਚੰਡੀਗੜ੍ਹ ਰੋਡ 'ਤੇ ਹੈ। ਤੇ ਮੈਨੂੰ ਇੱਥੇ ਆ ਕੇ ਇੰਨਾ ਕੁ ਵਧੀਆ ਲੱਗਿਆ, ਇੰਨਾ ਇੰਜੋਏ ਕੀਤਾ ਤੇ ਅਸੀਂ ਉਹ ਜਿਹੜਾ ਪੰਜਾਬੀ ਕਲਚਰ ਭੁੱਲ ਚੁੱਕੇ ਹੈ, ਉਹ ਦੁਬਾਰਾ ਤੋਂ ਦੇਖਣ ਨੂੰ ਮਿਲਿਆ ਕਿ ਕਿਵੇਂ ਅਸੀਂ ਸਾਰੀ ਲੇਡੀਜ਼ ਪੰਜਾਬੀ ਅਟਾਇਰ 'ਚ ਇੰਨੀਆਂ ਸੋਹਣੀਆਂ ਤਿਆਰ ਹੋ ਕੇ ਆਈਆਂ ਹੋਈਆਂ ਸੀ। ਸਭ ਨੇ ਪੂਰੀ ਤਰ੍ਹਾਂ ਸ਼ਿੰਗਾਰ ਕੀਤਾ ਹੋਇਆ ਸੀ ਤੇ ਜਿਹੜੇ ਇਹਨਾਂ ਦੇ ਐਂਕਰ ਸੀ ਨਵੀ, ਉਹਨਾਂ ਨੇ ਇੰਨਾ ਕੁ ਅੱਛਾ ਵੇ ਨਾਲ ਇਵੈਂਟ ਕਰਵਾਇਆ ਕਿ ਹਰ ਇੱਕ ਨੇ ਅੱਛੀ ਤਰ੍ਹਾਂ ਇੰਜੋਏ ਵੀ ਨਹੀਂ ਕੀਤਾ, ਮਤਲਬ ਕਿ ਇੱਕ ਅਲੱਗ ਹੀ ਔਰਾ ਕ੍ਰੀਏਟ ਕੀਤਾ ਹੋਇਆ ਸੀ, ਜਿਹਦੇ ਵਿੱਚ ਸਭ ਨੂੰ ਐਂ ਲੱਗ ਰਿਹਾ ਸੀ ਵੀ ਅਸੀਂ ਹੁਣ ਇੰਜੋਏ ਪੂਰਾ ਕਰਕੇ ਹੀ ਜਾਣਾ। ਤੇ ਮੈਂ ਚਾਹੂੰਗੀ ਕਿ ਉਪਾਸਨਾ ਮੇਕਓਵਰਸ ਆਉਣ ਵਾਲੇ ਟਾਈਮ 'ਚ ਕਰਵਾ ਚੌਥ ਇਵੈਂਟ 'ਤੇ ਹਰ ਵਾਰੀ ਕੁਛ ਨਾ ਕੁਛ ਸਾਰੀ ਲੇਡੀਜ਼ ਵਾਸਤੇ ਲੈ ਕੇ ਆਉਂਦੇ, ਤਾਂ ਕਿ ਅਸੀਂ ਆਪਣਾ ਵੀ ਇੱਕ ਦਿਨ ਇੰਜੋਏ ਕਰ ਸਕੀਏ। Thank you.
ਔਰ ਅੱਗੇ ਤੋਂ ਵੀ ਇੱਦਾਂ ਫੰਕਸ਼ਨ ਹੋਣੇ ਚਾਹੀਦੇ ਇੱਦਾਂ ਦੇ?
ਬਿਲਕੁਲ ਹੋਣੇ ਚਾਹੀਦੇ ਹੈ, ਕਿਉਂਕਿ ਮੈਨੂੰ ਲੱਗਦਾ ਅੱਜ ਦੇ ਟਾਈਮ 'ਚ ਲੋਕੀ ਇੰਨਾ ਕੁ ਬਿਜ਼ੀ ਹੋ ਗਏ ਹੈ, ਬੀਇੰਗ ਅ ਵਰਕਿੰਗ ਲੇਡੀਜ਼, ਉਹਨਾਂ ਕੋਲ ਟਾਈਮ ਹੀ ਨਹੀਂ ਹੁੰਦਾ ਆਪਣਾ ਫਰੈਂਡਸ ਦੇ ਨਾਲ ਮਿਲਣ ਦਾ। ਇਹ ਇੱਕ ਮੌਕਾ ਹੁੰਦਾ ਜਿਹਦੇ ਵਿੱਚ ਸਭ ਆਪਣੇ ਫਰੈਂਡਸ ਨੂੰ ਵੀ ਮਿਲਦੇ ਹੈ ਤੇ ਆਪਣੇ ਲਈ ਇੱਕ ਦਿਨ ਇੰਜੋਏ ਕਰਦੇ ਹੈ। ਤਾਂ ਅੱਜ ਦੇ ਟਾਈਮ 'ਚ ਮੈਨੂੰ ਇਹ ਲੱਗਦਾ ਇੱਦਾਂ ਦੇ ਇਵੈਂਟ ਹਰ ਇੱਕ ਲਈ ਹੋਣੇ ਚਾਹੀਦੇ ਹੈ, ਲੇਡੀਜ਼ ਨੂੰ ਵੱਧ ਤੋਂ ਵੱਧ ਇਹਦੇ ਵਿੱਚ ਪਾਰਟੀਸਪੇਟ ਕਰਨਾ ਚਾਹੀਦਾ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਸਿਮਰਨ ਕੌਰ ਤੇ ਮੈਂ ਲੁਧਿਆਣੇ ਸ਼ਹਿਰ ਦੀ ਰਹਿਣ ਵਾਲੀ ਤੇ ਪੰਜਾਬ ਦੀ ਸੋਹਣੀ ਮੁਟਿਆਰ। ਤੇ ਮੈਂ ਅੱਜ ਤੀਆਂ ਦਾ ਤਿਉਹਾਰ ਮਨਾਉਣ ਉਪਾਸਨਾ ਮੇਕਓਵਰਸ ਦੇ ਨਾਲ ਤੇ ਉਹਨਾਂ ਦੀ ਟੀਮ ਨੇ ਮੈਨੂੰ ਇਨਵਾਈਟ ਕੀਤਾ। ਅਸੀਂ ਬਹੁਤ ਆਨੰਦ ਮਾਣਿਆ, ਬੋਲੀਆਂ ਪਾਈਆਂ, ਗਿੱਧਾ ਪਾਇਆ। ਮੈਂ ਸਾਰਿਆਂ ਨੂੰ ਇਹ ਜ਼ਰੂਰ ਕਹਿਣਾ ਚਾਹਾਂਗੀ ਕਿ ਆਪਣਾ ਟਾਈਮ ਕੱਢ ਕੇ, ਔਰਤਾਂ ਨੂੰ ਖਾਸ ਕਰਕੇ ਕਹਿਣਾ ਚਾਹਾਂਗੀ, ਆਪਣਾ ਟਾਈਮ ਕੱਢ ਕੇ ਆਪਣੇ ਲਈ ਥੋੜ੍ਹਾ ਜੀਣਾ ਸਿੱਖੋ, ਆਪਣੇ ਸਿਹਤ ਦਾ ਧਿਆਨ ਰੱਖੋ, ਆਪਣੇ ਆਪ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰੋ। ਇਹ ਖੁਸ਼ੀਆਂ ਹਰ ਸਾਲ ਦੇ ਵਿੱਚ ਇੱਕ ਵਾਰੀ ਮਨਾਈਆਂ ਜਾਂਦੀਆਂ ਤੇ ਜ਼ਰੂਰ ਮਨਾਓ। ਉਪਾਸਨਾ ਮੇਕਓਵਰਸ ਵਾਲਿਆਂ ਨੂੰ ਮਿਲੋ, ਸਾਨੂੰ ਮਿਲੋ। ਜੇ ਅਗਰ ਤੁਹਾਨੂੰ ਹੋਰ ਖੁਸ਼ੀਆਂ ਚਾਹੀਦੀਆਂ, ਸਾਨੂੰ ਮਿਲੋ, ਸਾਡੇ ਨਾਲ ਮਿਲ ਕੇ ਰਹੋ, ਨੱਚੋ, ਗਾਓ, ਐਸ਼ ਕਰੋ। ਤੀਆਂ ਦਾ ਬਹੁਤ ਬਹੁਤ ਤਿਉਹਾਰ ਦਾ ਧੰਨਵਾਦ।
ਕਿੱਦਾਂ ਰਿਹਾ ਅੱਜ ਦਾ ਦੇਖਣ ਨੂੰ ਮਿਲਿਆ ਪ੍ਰੋਗਰਾਮ?
ਬਹੁਤ ਵਧੀਆ ਪ੍ਰੋਗਰਾਮ ਸੀਗਾ। ਥੋੜ੍ਹਾ ਜਿਹਾ ਲੇਟ ਹੋ ਗਏ, ਨੌਕਰੀ ਚਾਕਰੀ ਵਾਲੇ ਬੰਦੇ ਥੋੜ੍ਹਾ ਲੇਟ ਹੋ ਗਏ, ਪਰ ਫਿਰ ਵੀ ਸਭ ਦੇ ਨਾਲ ਮਿਲ ਕੇ ਬਹੁਤ ਮਜ਼ਾ ਆਇਆ। ਜਿੱਥੇ ਇਕੱਠੇ ਹੋਣ ਤੀਆਂ ਦੀਆਂ ਕੁੜੀਆਂ, ਮਜ਼ਾ ਕਿਉਂ ਨਹੀਂ ਆਊਗਾ? ਮਜ਼ਾ ਲੈਣ ਵਾਲੇ ਤੁਸੀਂ ਆਪ ਹੋ। ਜ਼ਰੂਰ ਆਓ, ਮਿਲੋ ਸਭ ਨੂੰ, ਇਕੱਠੇ ਹੋਵੋ, ਹੱਸੋ, ਖੇਡੋ, ਤਿਆਰ ਹੋ ਕੇ ਸਜ ਧਜ ਕੇ ਆਓ। ਅੱਜ ਕੱਲ੍ਹ ਹੁਣ ਮੌਕੇ ਹੀ ਨਹੀਂ ਰਹਿ ਗਏ ਤਿਆਰ ਹੋਣ ਦੇ ਮੌਕੇ ਹੀ ਆਈ ਨੇ, ਤੇ ਜ਼ਰੂਰ ਆਓ, ਜ਼ਰੂਰ ਮਿਲੋ। ਧੰਨਵਾਦ।